ਪਹਾੜੀ ਰਿਆਸਤਾਂ ਰਾਜੇ ਜੋ ਕਿ ਦਿੱਲੀ ਦੀ ਹਕੂਮਤ ਦੇ ਅਧੀਨ ਸਨ, ਬਾਦਸ਼ਾਹ ਨੂੰ ਟਕੇ ਭਰਦੇ ਸਨ। ਇੱਕ ਵਾਰ ਜਦੋਂ ਪਹਾੜੀ ਰਾਜਿਆਂ ਨੇ ਬਾਦਸ਼ਾਹ ਨੂੰ ਟਕੇ ਨਾ ਪਹੁੰਚਾਏ, ਤਦ ਔਰੰਗਜ਼ੇਬ ਨੇ ਗੁੱਸੇ ਵਿੱਚ ਆ ਕੇ ਜਰਨੈਲ ਮੀਆਂ ਖਾਨ ਨੂੰ ਫੌਜ ਦੇ ਕੇ ਪਹਾੜੀ ਰਾਜਿਆਂ ਨਾਲ ਚੜ੍ਹਾਈ ਕਰਨ ਵਾਸਤੇ ਭੇਜਿਆ। ਪਰ ਆਪ ਤਾਂ ਮੀਆਂ ਖਾਨ ਨੂੰ ਖੱਬੇ ਪਾਸੇ ਜੰਮੂ ਵੱਲ ਟਕੇ ਉਗਰਾਹੁਣ ਚਲਾ ਗਿਆ। ਇੱਧਰ ਪਹਾੜੀ ਰਾਜਿਆਂ ਵੱਲ ਔਰੰਗਜ਼ੇਬ ਦੇ ਭਤੀਜੇ ਅਲਫ ਖਾਨ ਨੂੰ ਸਾਰੀ ਗੱਲਬਾਤ ਸਮਝਾ ਕੇ ਭੇਜਿਆ ਗਿਆ। ਅਲਫ ਖਾਨ ਨੇ ਆਉਂਦਿਆਂ ਹੀ ਕਾਂਗੜੇ ਅਤੇ ਹੋਰ ਇਲਾਕੇ ਨੂੰ ਘੇਰ ਲਿਆ। ਪਹਾੜੀ ਰਾਜਿਆਂ ਨੇ ਇੱਕ ਤਰਕੀਬ ਲੱਭੀ। ਅਲਫ ਖਾਨ ਨੂੰ ਆਖਿਆ ਕਿ ਭੀਮ ਚੰਦ ਜੋ ਪਹਾੜੀ ਰਾਜਿਆਂ ਦਾ ਸਰਦਾਰ ਹੈ, ਜੇ ਉਸ ਨੇ ਟਕੇ ਤਾਰ ਦਿੱਤੇ ਹਨ ਤਾਂ ਸਮਝ ਲੈ ਸਾਰਿਆਂ ਨੇ ਟਕੇ ਤਾਰ ਦਿੱਤੇ ਹਨ। ਇਹ ਗੱਲ ਸੁਣਦਿਆਂ ਹੀ ਅਲਫ ਖਾਨ ਨੇ ਭੀਮ ਚੰਦ ਵੱਲ ਚੜ੍ਹਾਈ ਕਰ ਦਿੱਤੀ। ਨਦੌਣ ਦੇ ਨੇੜੇ ਆ ਕੇ ਉਹਨਾਂ ਨੇ ਡੇਰੇ ਲਾ ਲਏ। ਪਹਾੜੀ ਰਾਜਿਆਂ ਨੂੰ ਪਿਛਲੇ ਤਿੰਨ ਸਾਲ ਦੇ ਰਹਿੰਦੇ ਇੰਨੇ ਜ਼ਿਆਦਾ ਟਕੇ ਦੇਣੇ ਮੁਸ਼ਕਲ ਸਨ। ਭੀਮ ਚੰਦ ਨੇ ਸਾਰੇ ਪਹਾੜੀਆਂ ਨੂੰ ਸੱਦ ਕੇ ਜੰਗ ਦੀ ਤਿਆਰੀ ਕਰ ਲਈ। ਦੋਨਾਂ ਪਾਸਿਆਂ ਤੋਂ ਜੰਗ ਸ਼ੁਰੂ ਹੋ ਗਿਆ ਅਤੇ ਦੋਵਾਂ ਪਾਸਿਆਂ ਤੋਂ ਹੀ ਮੈਦਾਨ ਵਿੱਚ ਚੰਗਾ ਖਰੂਦ ਮਚਿਆ। ਪਹਾੜੀ ਰਾਜੇ ਜੰਗ ਦੇ ਇੰਨੇ ਦਾਅ ਪੇਚ ਨਹੀਂ ਸੀ ਜਾਣਦੇ ਸਨ। ਦੂਜੇ ਸ਼ਾਹੀ ਫੌਜ ਗਿਣਤੀ ਵਿੱਚ ਵੀ ਜ਼ਿਆਦਾ ਸਨ ਅਤੇ ਉਹਨਾਂ ਨਾਲੋਂ ਲੜਨ ਵਿੱਚ ਅਤੇ ਦਾਅ ਪੇਚ ਵੀ ਬਹੁਤ ਜ਼ਿਆਦਾ ਜਾਣਦੇ ਸਨ। ਸ਼ਾਹੀ ਫੌਜ ਨੀਵੀਂ ਜਗ੍ਹਾ ਅਤੇ ਪਹਾੜੀਏ ਉੱਚੀ ਜਗ੍ਹਾ ਹੋਣ ਕਰਕੇ ਪਹਾੜੀਆਂ ਦੀ ਹਾਰ ਹੋ ਗਈ। ਭਾਵੇਂ ਪਹਾੜੀਆਂ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ, ਪਰ ਤਕੜੀ ਸ਼ਾਹੀ ਫੌਜਾਂ ਨੇ ਰਿਆਸਤੀ ਫੌਜਾਂ ਨੂੰ ਭੁੰਨ-ਭੁੰਨ ਕੇ ਰੱਖ ਦਿੱਤਾ। ਜੰਗ ਵਿੱਚ ਨਿਪੁੰਨ ਸ਼ਾਹੀ ਜਰਨੈਲ ਜਿੱਧਰ ਵਧਦੇ ਸੱਥਰ ਵਿਛਾਉਂਦੇ ਹੀ ਵਧਦੇ। ਪਹਾੜੀ ਰਾਜਿਆਂ ਵਿੱਚ ਭਗਦੜ ਮਚ ਗਈ। ਫੜ ਲਓ, ਮਾਰ ਦਿਓ ਦਾ ਪੈ ਗਿਆ ਰੌਲਾ। ਸ਼ਮਸ਼ਾਨ ਘਾਟ ਵਿੱਚ ਖੋਰੂ ਪਾ ਰਹੇ ਪ੍ਰੇਤਾਂ ਵਾਂਗੂੰ ਜਾਪਦਾ ਪਿਆ ਸੀ। ਜਦੋਂ ਪਹਾੜੀ ਰਾਜਿਆਂ ਨੇ ਖੋਪਰ ਮੱਥੇ ਬੁਰੀ ਤਰ੍ਹਾਂ ਭੱਜ ਗਏ ਤਾਂ ਹਾਰੇ ਹੋਏ ਰਾਜੇ ਨਵੀਆਂ ਤਰਕੀਬਾਂ ਸੋਚਣ ਲੱਗੇ। ਪ੍ਰਿਥਵੀ ਚੰਦ ਅਤੇ ਕੇਸਰੀ ਚੰਦ ਨੇ ਸਭ ਨੂੰ ਗੁਰੂ ਜੀ ਨੂੰ ਬੁਲਾਉਣ ਦੀ ਸਲਾਹ ਦਿੱਤੀ। ਉਹਨਾਂ ਆਖਿਆ ਕਿ ਸਾਡਾ ਇਸ ਬਿਪਤਾ ਦੇ ਵੇਲੇ ਬਚ ਕੇ ਨਿਕਲਣਾ ਬਹੁਤ ਮੁਸ਼ਕਲ ਹੈ। ਇਸ ਵੱਲੋਂ ਗੁਰੂ ਜੀ ਦੀ ਸਹਾਇਤਾ ਤੋਂ ਬਿਨਾਂ ਅਸੀਂ ਜੰਗ ਨਹੀਂ ਜਿੱਤ ਸਕਦੇ। ਭੰਗਾਣੀ ਯੁੱਧ ਵਿੱਚ ਅਸਾਂ ਸਾਰਿਆਂ ਨੇ ਗੁਰਾਂ ਨਾਲ ਪੁੱਜ ਕੇ ਅੱਤ ਕੀਤੀ। ਪਰ ਪ੍ਰਿਥੀ ਚੰਦ ਅਤੇ ਕੇਸਰੀ ਚੰਦ ਨੇ ਕਿਹਾ ਕਿ ਗੁਰੂ ਜੀ ਕਿਰਪਾਲੂ ਹਨ, ਦਇਆਵਾਨ ਹਨ। ਇਹ ਗੱਲ ਸਾਰਿਆਂ ਦੇ ਮਨਾਂ ਨੂੰ ਭਾ ਗਈ। ਗੁਰੂ ਜੀ ਕਿਸੇ ਨਾਲ ਨਿੱਜੀ ਵੈਰ ਨਹੀਂ ਸਨ ਰੱਖਦੇ। ਪ੍ਰਿਥੀ ਚੰਦ ਪਰਮਾਨੰਦ ਵਜ਼ੀਰ ਨੇ ਇਹ ਸਲਾਹ ਪੱਕੀ ਕਰਕੇ ਗੁਰੂ ਜੀ ਪਾਸ ਆ ਕੇ ਬੇਨਤੀ ਕਰਨ ਲੱਗੇ। ਆਖਿਆ, ਪਾਤਸ਼ਾਹ ਜੀਓ, ਸਾਡੀ ਬਿਪਤਾ ਵਿੱਚ ਮਦਦ ਕਰੋ, ਸਾਡਿਆਂ ਸਿਰਾਂ ਤੇ ਰਹਿਮਤਾਂ ਦੇ ਤੰਬੂ ਤਾਣ ਦਿਓ।
ਨਹੀਂ ਤੇ ਸ਼ਾਹੀ ਫੌਜਾਂ ਨੇ ਸਾਡਾ ਵੀ ਨਾਸ਼ ਕਰ ਦੇਣਾ ਹੈ। ਕਿਰਪਾ ਨਿਧਾਨ ਸਤਿਗੁਰੂ ਪਹਾੜੀਆਂ ਦੀਆਂ ਦੁੱਖ ਭਰੀਆਂ ਗੱਲਾਂ ਸੁਣ ਕੇ ਸਹਾਇਤਾ ਲਈ ਤਿਆਰ ਹੋ ਗਏ। ਪੰਜ ਸੌ ਜਵਾਨਾਂ ਨੂੰ ਜਲਦੀ-ਜਲਦੀ ਜੰਗ ਦਾ ਸਮਾਨ ਵੰਡ ਵੰਡਾ ਕੇ ਗੁਰੂ ਜੀ ਨੇ ਰਣਜੀਤ ਨਗਾਰਾ ਵਜਾ ਕੇ ਸਤਿਗੁਰੂ ਜੀ ਨੇ ਜਲਦੀ ਨਦੌਣ ਵੱਲ ਨੂੰ ਪ੍ਰਸਥਾਨ ਕੀਤਾ। ਇਹ ਸਤਿਗੁਰੂ ਜੀ ਦੀ ਵਡਿਆਈ ਹੈ ਕਿ ਆਪ ਵੈਰੀਆਂ ਨਾਲ ਵੀ ਭਲਾ ਕਰਦੇ ਸਨ। ਗਰੀਬ ਨਿਵਾਜ ਸਤਿਗੁਰੂ ਨਾ ਕਿਸੇ ਤੋਂ ਡਰਦੇ ਸਨ ਅਤੇ ਨਾ ਹੀ ਡਰਾਉਂਦੇ ਸਨ। ਪਹਾੜੀਆਂ ਨੇ ਗੁਰੂ ਜੀ ਨੂੰ ਮੈਦਾਨ ਵਿੱਚ ਆਏ ਵੇਖ ਕੇ ਹੌਸਲੇ ਬੁਲੰਦ ਹੋ ਗਏ। ਬਿਜਲੀ ਵਾਂਗੂ ਕੜਕਦੀਆਂ ਤੇਗਾਂ ਅਤੇ ਬੱਦਲਾਂ ਵਾਂਗੂ ਗਰਜੇ ਸੂਰਮੇ ਗੁਰੂ ਜੀ ਇੱਕੋ ਵੇਲੇ ਚਾਰ-ਚਾਰ ਤੀਰ ਇਕੱਠੇ ਚਲਾਉਂਦੇ ਸਨ। ਬਿਜਲੀ ਵਾਂਗ ਕੜਕਦੀਆਂ ਤੇਗਾਂ ਨੇ ਮੈਦਾਨ ਵਿੱਚ ਭੜਥੂ ਮਚਾ ਦਿੱਤਾ। ਗੁਰੂ ਜੀ ਦੇ ਅੱਗ ਦੇ ਫੁਹਾਰਿਆਂ ਵਰਗੇ ਤੀਰ ਵੈਰੀਆਂ ਦਲਾਂ ਨੂੰ ਦਾਗ ਗਏ। ਰਣ ਤੱਤੇ ਵਿੱਚ ਭਾਜੜ ਪੈ ਗਈ। ਵੱਡੇ ਜਵਾਨ ਸੂਰਮੇ ਸ਼ਾਹੀ ਜਰਨੈਲ ਜਿਹੜੇ ਜੰਗ ਵਿੱਦਿਆ ਦੇ ਧਨੀ ਤੇ ਬੁੱਕਦੇ ਰਣ ਤੱਤੇ ਵਿੱਚ ਆਏ ਸਨ, ਗੁਰੂ ਜੀ ਨੇ ਸੁਸਰੀ ਵਾਂਗ ਸੁਲਾ ਦਿੱਤੇ। ਖਾਲਸੇ ਦੇ ਜਵਾਨਾਂ ਨੇ ਸ਼ਾਹੀ ਫੌਜਾਂ ਦੇ ਛੱਕੇ ਛੁਡਾ ਦਿੱਤੇ। ਇਸ ਉੱਤਮ ਯੁੱਧ ਨੀਤੀ ਨੂੰ ਵੇਖ ਕੇ ਮੁਗਲ ਫੌਜ ਨੇ ਦੰਦਾਂ ਵਿੱਚ ਉਂਗਲਾਂ ਲੈ ਲਈਆਂ ਅਤੇ ਆਪਸ ਵਿੱਚ ਆਖਣ ਲੱਗੇ ਕਿ ਇੰਨੀ ਨਿਪੁੰਨਤਾ ਨਾਲ ਤਾਂ ਕਦੀ ਮਰਹੱਟੇ ਵੀ ਨਹੀਂ ਲੜੇ ਹੋਣਗੇ। ਸ਼ਾਹੀ ਫੌਜੀ ਕਚੀਚੀਆਂ ਵੱਟ-ਵੱਟ ਕੇ ਖਾਲਸੇ ਵੱਲ ਨੂੰ ਆਉਂਦੀਆਂ, ਪਰ ਗੁਰੂ ਜੀ ਦੇ ਅਜਿਹੇ ਜ਼ਬਰਦਸਤ ਵਾਰ ਕਰਕੇ ਮੁਗਲ ਬਚਾਓ ਬਚਾਓ ਅਤੇ ਅਲੀ ਅਲੀ ਕਰਦੇ ਭੱਜ ਜਾਂਦੇ। ਸਿੰਘਾਂ ਦੀਆਂ ਤੇਗਾਂ ਅਤੇ ਬਰਛੀਆਂ ਅਥਾਹ ਜੋਸ਼ ਵਿੱਚ ਇੱਕ ਵਾਰ ਫਿਰ ਚਮਕੀਆਂ। ਅੱਗ ਉਗਲਦੇ ਖੰਡਿਆਂ ਨੇ ਸ਼ਾਹੀ ਫੌਜਾਂ ਨੂੰ ਵੱਢ ਕੇ ਖਾ ਲਿਆ। ਜ਼ਖਮੀ ਘੋੜੇ ਮੈਦਾਨ ਵਿੱਚ ਉਲਟਦੇ ਪਏ ਸਨ। ਕੋਈ ਵਾਹ ਪੇਚ ਚੱਲਦੀ ਨਾ ਵੇਖ ਕੇ ਸ਼ਾਹੀ ਫੌਜ ਨੇ ਭੱਜ ਜਾਣਾ ਹੀ ਵਾਜਬ ਸਮਝਿਆ। ਮੁਰਦਿਆਂ ਦਾ ਖੂਨ ਮੈਦਾਨ ਵਿੱਚ ਇਸ ਤਰ੍ਹਾਂ ਗੇੜੀਆਂ ਮਾਰਦਾ ਪਿਆ ਸੀ ਜਿਵੇਂ ਕੋਈ ਜੱਟ ਨਹਿਰ ਦਾ ਮੋਘਾ ਪੁੱਟ ਕੇ ਮੁਰੱਬੇ ਨੂੰ ਪਾਣੀ ਲਾ ਰਿਹਾ ਸੀ। ਭੱਜਿਓ ਅਲਫ ਖਾਨੰਗ ਨਾ ਖਾਨਾ ਸੰਭਾਰਿਓ, ਭਜੈ ਔਰ ਵੀਰੋ ਨਾ ਧੀਰੇ ਵਿਚਾਰਿਓ। ਬਚਿੱਤਰ ਨਾਟਕ ਵਿੱਚ ਇਸ ਦਾ ਬਿਰਤਾਂਤ ਹੈ। ਦੋਹਰਾ। ਅਲਸੂਨ ਕਹਿਓ ਮਰ ਕੈ ਇਸ ਦਿਨ ਕੀਓ ਪਖਿਆਨ, ਭਾਤ ਅਨੇਕਸ ਕੇ ਕਰੇ ਪੁਰ ਆਨੰਦ ਸੁਖ ਆਨ। ਬਚਿੱਤਰ ਨਾਟਕ ਵਿੱਚ ਬਿਰਤਾਂਤ। ਅਲਫ ਖਾਨ ਨਦੌਣ ਪਠਾਨ, ਭੀਮ ਚੰਦ ਤਨ ਬੈਰ ਬਚਾਵਾਂ, ਜੁੱਧ ਕਾਜ ਨਿਰਪ ਹਮੇ ਬੁਲਾਇਓ, ਆਪ ਭਵਨ ਕੀ ਔਰ ਸਿਧਾਇਓ। ਨਦੌਣ ਦਾ ਜੰਗ ਜਿੱਤ ਕੇ ਜਦੋਂ ਸਿੰਘ ਵਾਪਸ ਆ ਰਹੇ ਸਨ ਤਾਂ ਆਲਸੂਨ ਦੇ ਰਾਜਪੂਤ ਸਿੰਘਾਂ ਨੂੰ ਬੋਲ ਕਬੋਲ ਬੋਲਣ ਲੱਗੇ। ਸਿੰਘਾਂ ਨੇ ਝੱਬ ਘੋੜਿਆਂ ਦੀਆਂ ਬਾਗਾਂ ਢਿੱਲੀਆਂ ਛੱਡ ਦਿੱਤੀਆਂ ਅਤੇ ਭਗੌਤੀਆਂ ਧੂ ਲਈਆਂ। ਇੱਥੋਂ ਦੇ ਰਾਜਪੂਤਾਂ ਨੇ ਅੱਗੇ ਵੀ ਇੱਕ ਦੋ ਵਾਰ ਗੁਰੂ ਦੀਆਂ ਸੰਗਤਾਂ ਨੂੰ ਲੁੱਟਿਆ ਸੀ। ਨੰਦ ਚੰਦ ਜੀ ਨੇ ਆਲਸੂਨ ਤੇ ਧਾਵਾ ਬੋਲ ਦਿੱਤੇ। ਸਿੰਘਾਂ ਰਾਜਪੂਤਾਂ ਨੂੰ ਭਜਾ ਕੇ ਚੰਗੀ ਤਰ੍ਹਾਂ ਆਲਸੂਨ ਲੁੱਟਿਆ। ਰਵਾਲਸਰ ਹੁੰਦੇ ਹੋਏ ਆਪ ਮੰਡੀ ਪਹੁੰਚੇ। ਇਸ ਤਰ੍ਹਾਂ ਕਈ ਜਗ੍ਹਾ ਦੀ ਸੈਰ ਕਰਦੇ, ਕਈ ਰੰਗ ਤਮਾਸ਼ੇ ਕਰਦੇ ਆਪ ਅਨੰਦਪੁਰ ਸਾਹਿਬ ਪਹੁੰਚੇ। ਗੁਰੂ ਜੀ ਦਾ ਪ੍ਰਤਾਪ ਸੁਣ ਕੇ ਕਾਫੀ ਸੂਰਮੇ ਜਵਾਨ ਗੁਰੂ ਜੀ ਪਾਸ ਆ ਕੇ ਪਹੁੰਚੇ ਸਨ। ਔਰੰਗਜ਼ੇਬ ਜਦ ਕਿਸੇ ਨੂੰ ਜਬਰੀ ਮੁਸਲਮਾਨ ਬਣਾਉਂਦਾ ਸੀ, ਤਦ ਉਹ ਲੋਕ ਗੁਰੂ ਜੀ ਦੀ ਸ਼ਰਨ ਆ ਕੇ ਨਿਵਾਸ ਕਰਨ ਲੱਗੇ। ਗੁਰੂ ਜੀ ਪਾਸ ਇਸ ਵਕਤ ਸੱਤ ਪੰਡਤ ਅਤੇ ਬਵੰਜਾ ਕਵੀ ਰਹਿੰਦੇ ਸਨ। ਸੋ ਗੁਰੂ ਪਿਆਰਿਓ, ਅੱਜ ਦੇ ਅਜੋਕੇ ਸਮੇਂ ਅੰਦਰ ਸਾਡੇ ਸਿੱਖਾਂ ਨੂੰ ਉਹ ਪਹਾੜੀਏ ਘੇਰ ਕੇ ਕੁੱਟਦੇ ਹਨ ਅਤੇ ਇਕੱਠੇ ਹੋ ਕੇ ਉਹਨਾਂ ਦੀਆਂ ਗੱਡੀਆਂ ਵੀ ਭੰਨ ਦਿੰਦੇ ਹਨ ਅਤੇ ਕਹਿੰਦੇ ਹਨ ਕਿ ਪਹਾੜੀਏ ਕੁੱਟ ਨਹੀਂ ਖਾਂਦੇ, ਕੁੱਟਣਾ ਜਾਣਦੇ ਹਨ। ਇਹ ਉਹੀ ਲੋਕ ਹਨ, ਉਹਨਾਂ ਹੀ ਲੋਕਾਂ ਦੀਆਂ ਔਲਾਦਾਂ ਹਨ ਜੋ ਮੁਗਲਾਂ ਦੇ ਰਾਜ ਸਮੇਂ ਗੁਰੂ ਗੋਬਿੰਦ ਸਿੰਘ ਜੀ ਦੀਆਂ ਮਿੰਨਤਾਂ ਪਾਉਂਦੇ ਸਨ ਅਤੇ ਕਹਿੰਦੇ ਸਨ ਕਿ ਸਾਡਾ ਮੁਗਲਾਂ ਨੇ ਬੀਜ ਨਾਸ਼ ਕਰ ਦੇਣਾ ਹੈ, ਸਾਡੀਆਂ ਬਹੁ ਬੇਟੀਆਂ ਚੁੱਕ ਕੇ ਲੈ ਜਾਂਦੇ ਹਨ ਅਤੇ ਆਪਣੀਆਂ ਬੇਗਮਾਂ ਬਣਾ ਲੈਂਦੇ ਹਨ, ਸਾਨੂੰ ਉਹਨਾਂ ਤੋਂ ਬਚਾਓ। ਅਤੇ ਫਿਰ ਗੁਰੂ ਜੀ ਉਹਨਾਂ ਦੀ ਮਦਦ ਕਰਦੇ ਸਨ, ਪਰ ਪਹਾੜੀ ਰਾਜੇ ਮੁਗਲਾਂ ਕੋਲੋਂ ਕੁੱਟ ਖਾਂਦੇ ਸਨ, ਇਸਲਾਮ ਕਬੂਲ ਕਰਦੇ ਸਨ ਅਤੇ ਗੁਰੂ ਜੀ ਨਾਲ ਬੈਰ ਰੱਖਦੇ ਸਨ। ਪਰ ਗੁਰੂ ਜੀ ਆਪਣੀ ਸ਼ਰਨ ਵਿੱਚ ਆਏ ਮਜਲੂਮਾਂ ਦੀ ਰੱਖਿਆ ਕਰਦੇ ਸਨ। ਨਾ ਕਹੂੰ ਅਬ ਕੀ, ਨਾ ਕਹੂੰ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਜੀ, ਸੁੰਨਤ ਹੋਤੀ ਸਭ ਕੀ। ਇਹ ਦੇਸ਼ ਦੇਸ਼ ਨਾ ਹੁੰਦਾ ਜੇ ਪਿਤਾ ਦਸ਼ਮੇਸ਼ ਨਾ ਹੁੰਦਾ। ਸੋ ਗੁਰੂ ਪਿਆਰਿਓ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ ਜੀ। ਇਸੇ ਦੀ ਤਰ੍ਹਾਂ ਹੋਰ ਇਤਿਹਾਸਕ ਵੀਡੀਓ ਸੁਣਨ ਵਾਸਤੇ ਆਪ ਜੀ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰੋ। ਸੋ ਫਿਰ ਇਸੇ ਹੀ ਤਰ੍ਹਾਂ ਇਤਿਹਾਸ ਦੇ ਪੰਨੇ ਆਪ ਜੀ ਨਾਲ ਵਾਚਦਾ ਹੋਇਆ ਵੀਡੀਓ ਲੈ ਕੇ ਹਾਜ਼ਰ ਹੋਵਾਂਗਾ। ਸੋ ਰਹੋ ਵਿਚਾਰ, ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।